ਹਾਂਜੀ ਬਾਈ ਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਕਾਫੀ ਟਾਈਮ ਬਾਅਦ ਆਪਾਂ ਬਲੌਗ ਬਣਾਇਆ ਵਾ ਤੇ ਵੀਡੀਓ ਆਪਾਂ ਵੈਸੇ ਬਣਾਉਂਦੇ ਰਹਿੰਦੇ ਸੀ, ਪਰ ਆਪਾਂ YouTube ਤੇ ਮਤਲਬ ਅਪਲੋਡ ਨਹੀਂ ਕਰੀ। ਤੇ ਪੁਰਾਣੀਆਂ ਵੀਡੀਓਜ਼ ਪਈਆਂ ਨੇ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਰੋਟਾਵੇਟਰ ਸੈਟਿੰਗ ਕਰਨ ਜਾਂਦੇ ਸੀਗੇ ਆਪਾਂ। ਅਲੱਗ-ਅਲੱਗ ਟਰੈਕਟਰ ਦੀਆਂ ਵੀਡੀਓ ਆ, ਫਾਰਮ ਟਰੈਕ ਆ, 855 ਸਵਰਾਜ ਆ ਤੇ ਹਾਲੈਂਡ ਆ ਤੇ ਇੰਡੋ ਫਾਰਮ ਆ, ਤੇ ਚਾਰ ਪੰਜ ਟਰੈਕਟਰ ਨੇ, ਸਾਰਿਆਂ ਦੇ ਆਪਾਂ ਗੇੜੇ ਸੈੱਟ ਕਰੇ ਸੀ। ਸਾਰੀ ਮਤਲਬ ਲੋਡ 'ਚ ਚੱਲਦੇ ਸੀਗੇ, ਆਪਾਂ ਗੇੜੇ ਸੈੱਟ ਕਰਕੇ, ਸੈਟਿੰਗਾਂ ਕਰਕੇ ਚਲਾਏ ਸੀ ਸਾਰੇ। ਤੇ ਕਿਹੜਾ ਟਰੈਕਟਰ ਕਿਵੇਂ ਚੱਲਦਾ, ਉਹ ਸਾਰਾ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ ਨਾ। ਤੇ ਵੀਡੀਓ ਨੂੰ ਬਾਈ ਜੀ ਪੂਰਾ ਜ਼ਰੂਰ ਦੇਖਿਓ ਤੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ, ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਤੇ ਬਾਕੀ ਸਬਸਿਡੀਆਂ ਬਾਰੇ ਵੀ ਜਾਣਕਾਰੀ ਦਿੰਦੇ ਰਹਾਂਗੇ। ਐਸਸੀ ਵੀਰਾਂ ਲਈ ਸਬਸਿਡੀ ਆਈ ਸੀਗੀ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਿਆ ਸੀਗਾ, ਇੰਸਟਾ ਤੇ ਵੀ ਵੀਡੀਓ ਪਾਈ ਸੀਗੀ ਆਪਾਂ। ਤੇ ਕੋਈ ਖਾਸ ਉਹ ਭਰ ਨਹੀਂ ਹੋਈ ਸਬਸਿਡੀ, ਕਿਉਂਕਿ ਕਈ ਵਾਰ ਆਪਾਂ ਪੇਮੈਂਟ ਵੀ ਭਰਦੇ ਸੀਗੇ, ਉਹ ਵੀ ਨਾ ਤਾਂ ਸਰਕਾਰ ਦੇ ਖਾਤੇ 'ਚ ਜਾਂਦੀ ਸੀ, ਨਾ ਬੰਦੇ ਦੇ ਖਾਤੇ ਦੇ ਵਿੱਚ, ਜ਼ਿਮੀਂਦਾਰ ਦੇ ਖਾਤੇ 'ਚ ਆਉਂਦੀ ਸੀ। ਕਾਫੀ ਉਲਝਾ ਰਿਹਾ ਉਹ ਸਬਸਿਡੀਆਂ ਦੇ, ਇਸ ਕਰਕੇ ਉਹ ਚੱਲੀਆਂ ਨਹੀਂ ਹੁੰਦੀਆਂ, ਭਰ ਨਹੀਂ ਹੋਈਆਂ ਸਬਸਿਡੀਆਂ। ਜਦੋਂ ਕੋਈ ਹੋਰ ਨਵੀਂ ਸਬਸਿਡੀ ਆਈ, ਜਨਰਲ ਵੀਰਾਂ ਨੂੰ ਜਦੋਂ ਸਬਸਿਡੀ ਆਈ, ਉਦੋਂ ਆਪਾਂ ਵੀਡੀਓ ਜ਼ਰੂਰ ਪਾਵਾਂਗੇ। ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ ਤੇ ਬਣੇ ਰਹੋ ਵੀਡੀਓ 'ਚ ਇੱਦਾਂ ਹੀ ਜੀ। ਲਓ ਬਾਈ ਜੀ, ਤੇ ਆਪਣੇ ਕੋਲ ਇੰਪਲੀਮੈਂਟ ਕਾਫੀ ਆਏ ਸੀ ਨਵੇਂ, ਆਪਣੇ ਸਾਰੇ ਉਹ ਰੋਟਾਵੇਟਰ ਵਿਕ ਗਏ ਆ ਬਾਈ ਜੀ। ਆਪਾਂ ਕਾਫੀ ਟਾਈਮ ਤੋਂ ਵੀਡੀਓ ਨਹੀਂ ਪਾਈ, ਸਿਰਫ ਉਹ ਦੋ ਤਿੰਨ ਬਚੇ ਨੇ। ਘੱਟੋ ਘੱਟ ਵੀ 20-22 ਰੋਟਾਵੇਟਰ ਖੜੇ ਸੀ, ਹੋਰ ਨਵੇਂ ਮੰਗਾਵਾਂਗੇ। ਤੇ ਇੱਕ ਆਹ ਨਵੀਂ ਚੀਜ਼ ਆ ਗਈ ਜੀ ਆਪਣੇ। ਪਹਿਲਾਂ ਇਹ ਆਪਣਾ ਲੋਹੇ ਦੇ ਵਿੱਚ ਆਉਂਦਾ ਹੁੰਦਾ ਸੀਗਾ ਜੀ, ਤੇ ਹੁਣ ਬਾਈ ਇਹ ਸਟੀਲ 'ਚ ਆ ਗਿਆ, ਕਿਉਂਕਿ ਖਾਸੇ ਜ਼ਿਮੀਂਦਾਰਾਂ ਦੀ ਕਾਫੀਆਂ ਦੀ ਡਿਮਾਂਡ ਸੀਗੀ ਵੀ ਸ਼ਕਤੀਮਾਨ ਵਾਲੇ ਇਹ ਸਟੀਲ 'ਚ ਕੱਢਣ। ਥੱਲੇ ਜਿਹੜਾ ਸਾਰਾ ਸਿਸਟਮ ਚੱਲਦਾ ਉਹ ਵੀ ਬਾਈ ਸਟੀਲ ਦੇ ਵਿੱਚ ਹੀ ਆ, ਤਾਂ ਜੋ ਜਿਹੜਾ ਰਿਓ ਨਾਲ ਜਾਂ ਯੂਰੀਆ ਡਾਏ ਨਾਲ ਕਿਸੇ ਨਾਲ ਵੀ ਇਹਨੂੰ ਜੰਗ ਘੱਟ ਪਵੇ। ਸਾਰਾ ਸਟੀਲ ਦੇ ਵਿੱਚ ਬਣਿਆ ਜੀ ਇਹ। ਦੇਖੋ, ਆਹ ਲਿਫਾਫੇ ਲਾਹੁਣੇ ਹਜੇ ਵਿੱਚੋਂ, ਜਾਣੀ ਕਿ ਨਵਾਂ ਐ ਨਿਕਲੇ ਆਉਂਦਾ। ਕਿਸੇ ਨੇ ਵੀ ਬਾਈ ਸਟੀਲ ਦਾ ਲੈਣਾ ਹੋਇਆ ਇਹ ਬ੍ਰੌਡਕਾਸਟਰ ਰਿਓ ਖਿਲਾਰਨੇ ਵਾਲਾ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਇਹਦੇ ਵਿੱਚ ਆਪਾਂ ਬਾਈ ਤੁਹਾਨੂੰ ਬਰਮ ਵੀ ਲਵਾ ਕੇ ਦਵਾਂਗੇ, ਸਿਰੇ ਤੋਂ ਲੈ ਕੇ ਉੱਪਰ ਤੱਕ ਬਰਮ ਲੱਗੂਗੀ, ਘੁੰਮੂਗੀ ਵਿੱਚ, ਜਿਹੜਾ ਥੱਲੇ ਵਾਲਾ ਰਿਓ ਉੱਪਰ ਸਿੱਟੂਗੀ, ਉਹਨੂੰ ਰਲਾਊਗੀ ਜੀ। ਉਹ ਬਰਮ ਵੀ ਆਪਾਂ ਵੀਰੇ ਆਪਾਂ ਤੁਹਾਨੂੰ ਵਿੱਚ ਲਵਾ ਕੇ ਦਵਾਂਗੇ। ਕਿਸੇ ਨੇ ਵੀ ਇਹ ਲੈਣਾ ਹੋਇਆ ਤਾਂ ਸੰਪਰਕ ਕਰਿਓ। ਤੇ ਹੁਣ ਤੁਸੀਂ ਅੱਗੇ ਟਰੈਕਟਰਾਂ ਦੀ ਵੀਡੀਓ ਦੇਖਿਓ ਜੀ। ਲਓ ਬਾਈ ਜੀ, 855 ਨਾਲ ਚੱਕਰ ਸੈੱਟ ਕਰਨ ਆਏ ਸੀ ਆਪਾਂ ਰੋਟਾਵੇਟਰ ਤੇ। 8 ਫੁੱਟਾ ਰੋਟਾਵੇਟਰ ਆ ਸ਼ਕਤੀਮਾਨ ਦਾ, ਤੀਏ ਲੋ 'ਚ ਚੱਲ ਰਿਹਾ ਜੀ 855। ਤੇ ਬਾਕੀ ਉੱਪਰ ਜਾ ਕੇ ਤੁਹਾਨੂੰ ਦਿਖਾ ਦਿੰਦੇ ਆ।
ਲਓ ਬਾਈ, ਕਲੱਚ ਦੱਬਿਓ ਜੀ। ਲਓ ਜੀ, 1500 ਤੇ ਛੱਡਿਆ ਆ ਬਾਈ ਉਹਨਾਂ ਨੇ ਟਰੈਕਟਰ। ਦੋਏ ਲੀਵਰ ਥੱਲੇ ਨੇ ਜੀ। ਤੇ ਛੱਡ ਦੋ ਬਾਈ ਕਲੱਚ। ਤੀਆ ਲੋ ਆ ਜੀ, ਤੀਆ ਲੋ, ਤੀਜੇ ਲੋ ਚ ਆ ਜੀ 855। ਆਹ ਉੱਥੇ ਹੀ ਚੱਲੀ ਜਾਂਦਾ ਜੀ, ਦੋਏ ਲੀਵਰ ਥੱਲੇ ਆ ਜੀ। ਤੇ ਪੂਰਾ ਮਿੱਟੀ ਭਰ ਕੇ ਲੈ ਕੇ ਜਾ ਰਹੇ ਆ, ਦੇਖੋ ਜੀ, ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ। ਇਹਦੇ ਵਿੱਚ ਜਿਹੜੀ ਗਰਾਰੀ ਪਾਈ ਆ ਜੀ, 2024 ਮਾਡਲ ਟਰੈਕਟਰ ਆ ਜੀ 855, ਤੇ ਜਿਹੜੀ ਇਹਦੇ ਵਿੱਚ ਗਰਾਰੀ ਪਾਈ ਆ ਜੀ, 15 ਤੇ 20 ਦੀ ਗਰਾਰੀ ਪਾਈ ਆ ਜੀ ਆਪਾਂ ਰੂਟਾਵੇਟਰ ਨੂੰ, ਤੇ ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ ਟਰੈਕਟਰ। ਤੇ ਜ਼ਮੀਨ ਦੇਖੋ ਬਾਈ ਜੀ, ਪੂਰੀ ਵਧੀਆ ਬਣਾ ਰਿਹਾ, ਬਰੀਕ ਜ਼ਮੀਨ। ਤੇ ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ, ਕਿਉਂਕਿ ਜਿਹੜਾ ਵੀ ਰੂਟਾਵੇਟਰ ਆਪਾਂ ਸੈੱਟ ਕਰਕੇ ਆਉਂਦੇ ਆ, ਜਿਹੜੀ ਉਹ 'ਚ ਗਰਾਰੀ ਪਈ, ਸਾਰੀ ਜਾਣਕਾਰੀ ਬਾਈ ਆਪਾਂ ਤੁਹਾਨੂੰ ਦੇ ਦਿੰਦੇ ਹੁੰਦੇ ਆ। ਤੇ ਹੁਣ ਇਹਨੂੰ ਖੋਲ ਕੇ ਆਪਾਂ ਉਹ ਫਾਰਮ ਟਰੈਕ ਨਾਲ ਪਾਵਾਂਗੇ ਜੀ। ਤੇ ਹੁਣ ਆ ਫਾਰਮ ਟਰੈਕ 45 ਨਾਲ ਇਸੇ ਰੂਟਾਵੇਟਰ ਨੂੰ ਪਾਵਾਂਗੇ, ਸੇਮ ਗਰਾਰੀ ਤੇ ਚਲਾਵਾਂਗੇ। ਲਓ ਜੀ, ਪਹਿਲਾਂ 55 ਤੇ ਚਲਾਇਆ, ਤੀਏ ਲੋ 'ਚ ਵੀ ਇਹ ਰੂਟਾਵੇਟਰ ਖਿੱਚਦਾ ਜੀ, ਫੁੱਲ ਲਾ ਕੇ ਥੱਲੇ ਲਿਫਟ। ਹੁਣ ਆਹ ਟਰੈਕਟਰ ਤੇ ਦੇਖਾਂਗੇ ਇਹ ਵੀ 1500 ਤੇ ਛੱਡ ਕੇ ਵੀ ਇਹ ਕੀ ਕਰਦਾ। 15-20 ਦੀ ਗਰਾਰੀ ਪਾਈ ਆ ਜੀ ਇਹਨੂੰ ਵੀ ਆਪਾਂ, ਫਾਰਮ ਟਰੈਕ 45 ਆ ਜੀ। ਲਓ ਜੀ, ਪਹਿਲੇ ਲੋ 'ਚ ਆ ਜੀ, ਪਹਿਲੇ ਲੋ 'ਚ, ਦੋਏ ਲੀਵਰ ਥੱਲੇ ਆ। ਬਸ ਠੀਕ ਆ ਜੀ। ਲਓ ਜੀ, ਇਹ ਵੀ ਪੂਰੀ ਵਧੀਆ ਖਿੱਚਦਾ। ਦੂਏ ਲੋ 'ਚ ਪਾਓ ਜੀ। ਲਓ ਜੀ, ਫਾਰਮ ਟਰੈਕ 45 ਆ ਜੀ। ਪਾਵਰ ਯਾਨੀ ਕਿ ਛੋਟੀ ਆ ਟਰੈਕਟਰ ਦੀ, ਪਰ ਰੂਟਾਵੇਟਰ ਬਾਈ ਜੀ 8 ਫੁੱਟਾ। ਦੇਖੋ, ਸ਼ਕਤੀਮਾਨ ਕੰਪਨੀ ਦਾ 8 ਫੁੱਟਾ ਰੂਟਾਵੇਟਰ ਹੈ। ਤੇ ਉਹੀ 15-20 ਦੀ ਗਰਾਰੀ ਤੇ ਹੀ ਆਪਾਂ ਚਲਾ ਰਹੇ ਹਾਂ ਇਹਨੂੰ। ਉਹੀ ਜਿਹੜੀ ਸਵਰਾਜ ਵਾਲੀ ਗਰਾਰੀ, ਉਹਦੇ ਨਾਲ ਹੀ ਚਲਾ ਰਹੇ ਹਾਂ ਆਪਾਂ ਇਹਨੂੰ। ਤੇ ਪਹਿਲਾਂ ਇਹ ਝਟਕੇ ਮਾਰਦਾ ਸੀਗਾ ਬਾਈ ਕਹਿੰਦੇ ਟਰੈਕਟਰ, ਰੂਟਾਵੇਟਰ ਤੇ ਦੂਆ ਆਪਣਾ ਕਹਿੰਦੇ ਟਰੈਕਟਰ ਝਟਕੇ ਮਾਰਦਾ ਸੀ ਐ ਫਾਰਮ ਟਰੈਕ ਤੇ। ਥੋੜੇ ਬੋੜੇ ਦਾ ਇਹ ਝਟਕੇ ਮਾਰੀ ਜਾਂਦਾ ਹੁੰਦਾ, ਇਹਨੂੰ ਆਦਤ ਵੀ ਆ ਜੀ, ਪਰ ਬਿਲਕੁਲ ਸੈੱਟ ਚੱਲ ਰਿਹਾ ਜੀ। ਦੇਖੋ, ਬਿਲਕੁਲ ਸੈੱਟ ਚੱਲ ਰਿਹਾ, ਕੋਈ ਚੱਕਰ ਨਹੀਂ ਤੋੜਦਾ, ਦੋਏ ਲੀਵਰ ਥੱਲੇ ਆ ਜੀ। ਲਓ ਜੀ, ਬਿਲਕੁਲ ਆਰਾਮ ਨਾਲ ਚੱਲ ਰਿਹਾ ਫਾਰਮ ਟਰੈਕ 45 ਵੀ, ਦੋਏ ਲੀਵਰ ਥੱਲੇ ਆ ਜੀ। ਪੂਰਾ ਯਾਨੀ ਕਿ ਐਨ ਵਧੀਆ ਮਿੱਟੀ ਬਣਾ ਰਿਹਾ ਜੀ। 15-20 ਦੀ ਗਰਾਰੀ ਹੋਇਆ ਜੀ, ਉਹੀ ਗਰਾਰੀ ਇਹ ਚ ਆ ਜੀ 15-20 ਦੀ 55 ਨਾਲ। ਇਹ ਤੀਏ ਲੋ ਚ ਵੀ ਆਰਾਮ ਨਾਲ ਚੱਲਦਾ, ਉਹਦੀ ਅਜੇ ਥੋੜੀ ਜਿਹੀ ਪਾਵਰ ਸਲੋ ਘੱਟ ਆ ਜੀ।
ਤੇ ਯਾਨੀ ਕਿ ਬਿਲਕੁਲ ਵਧੀਆ ਤੇ ਆਰਾਮ ਨਾਲ ਚੱਲ ਰਿਹਾ ਜੀ ਉਹ ਵੀ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਠੀਕ ਆ ਜੀ।
ਹੋਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਨਾਮ ਆ ਬਾਈ ਜੀ ਆਪਣਾ?
ਆਪਣਾ ਨਾਮ ਬਲਵਿੰਦਰ ਸਿੰਘ ਆ ਜੀ।
ਅੱਛਾ, ਪਿੰਡ ਕਿਹੜਾ ਜੀ?
ਪਿੰਡ ਬੁਰਜ ਕੱਚਾ ਜੀ।
ਅੱਛਾ ਅੱਛਾ, ਤੇ ਪਹਿਲਾਂ ਕਿੰਨਾ ਕੁ ਲੋਡ ਲੈਂਦਾ ਜੀ ਰੋਟਾਵੇਟਰ?
ਪਹਿਲਾਂ ਤਾਂ ਰੱਖਣ ਹੀ ਨਹੀਂ ਤਾਂ ਦਿੰਦਾ ਜੀ ਲਿਫਟ।
ਅੱਛਾ ਅੱਛਾ ਜੀ।
ਰਾੜ ਪੈਂਦੇ ਤਾਂ ਹੀ ਤਾਂ ਤੁਹਾਡੇ ਕੋਲ ਪਹੁੰਚੇ ਆ ਵੀ ਜਾ ਕੇ ਚੈੱਕ ਕਰਕੇ ਦੇਖੋ।
ਠੀਕ ਆ ਠੀਕ ਆ। ਹੁਣ ਕਿਵੇਂ ਚੱਲੇ ਜੀ ਦੋਹੇ ਟਰੈਕਟਰਾਂ ਤੇ?
ਹੁਣ ਤਾਂ ਚੱਕਰ 100 ਵੀ ਨਹੀਂ ਲਾਂਦਾ ਜੀ, ਹੁਣ ਤਾਂ ਅੱਗੇ ਤਾਂ 300-300 ਚੱਕਰ ਤੋੜ ਜਾਂਦਾ ਸੀਗਾ ਜੀ ਅੱਗੇ।
ਹਾਂ ਜੀ ਹਾਂ, ਹੁਣ ਤਾਂ ਮੇਰੇ ਹਿਸਾਬ ਨਾਲ 40 ਚੱਕਰ ਵੀ ਤੋੜਦਾ ਨਹੀਂ ਹੈ।
ਨਹੀਂ, ਹੁਣ ਤਾਂ ਸੂਈ ਉੱਥੇ ਹੀ ਆ ਜੀ।
ਉੱਥੇ ਹੀ ਰਹਿੰਦੀ ਆ, ਆਰਾਮ ਨਾਲ ਰਹਿੰਦੀ ਆ। ਚਲੋ।
ਨਾਰਮਲ ਚੱਕਰਾਂ ਦਾ 1500 ਚੱਕਰਾਂ ਦੇ ਆਰਾਮ ਨਾਲ ਚੱਲਦਾ ਜੀ।
ਠੀਕ ਆ ਠੀਕ ਆ, ਯਾਨੀ ਹੁਣ ਤੁਸੀਂ ਸੰਤੁਸ਼ਟ ਹੋ ਜੀ?
ਹੁਣ ਸੰਤੁਸ਼ਟ ਆ ਜੀ ਹੁਣ।
ਓਕੇ ਬਾਈ, ਧੰਨਵਾਦ ਜੀ। ਦੋਨੇ ਲੀਵਰ ਥੱਲੇ ਆ ਜੀ। ਉਹ ਬਾਈ ਜੀ ਰੋਟਾਵੇਟਰ ਦੇ ਗੇੜੇ ਸੈੱਟ ਕਰਨ ਆਏ ਸੀ। ਟਰੈਕਟਰ ਬਾਈ ਜੀ 1450 1500 ਚੱਕਰ ਤੇ ਛੱਡਦੇ ਆ, ਕੋਈ ਚੱਕਰ ਨਹੀਂ ਤੋੜਦਾ ਜੀ। 30 65 ਟਰੈਕਟਰ ਆ, 2007 ਮਾਡਲ ਆ ਜੀ, 60 HP। 9-10 season ਤਾਂ ਬਾਈ ਇਹਨਾਂ ਨੇ ਤੂੜੀ ਦੀ ਲਾ ਲਏ ਇਹਦੇ ਇਹ ਟਰੈਕਟਰ ਨਾਲ। ਤੇ ਪੂਰਾ ਬੰਗ ਵਰਗਾ ਟਰੈਕਟਰ ਆ ਜੀ, ਆਪਣੇ ਪਿੰਡ ਦਾ ਹੀ ਹੈ, ਪੌਦ ਪਿੰਡ ਦਾ। ਤੇ ਆ ਦੇਖੋ ਬਾਈ, 9 ਫੁੱਟਾ ਰੋਟਾਵੇਟਰ ਆ, ਬਿਲਕੁਲ ਮਲਾਈ ਬਣਾਉਂਦਾ ਜਾਂਦਾ। ਤੇ ਦੋਏ ਲੀਵਰ ਬਾਈ ਜੀ ਥੱਲੇ ਛੱਡੇ ਹੋਏ ਆ ਬਾਈ ਉਹਨਾਂ ਨੇ ਦੋਨੇ ਹੀ। ਤੁਹਾਨੂੰ ਮੂਹਰੇ ਤੋਂ ਦਿਖਾ ਦਿੰਦੇ ਆ, ਦੇਖੋ ਟਰੈਕਟਰ ਆਰਾਮ ਨਾਲ ਫਿਰ ਰਿਹਾ, ਆਰਾਮ ਨਾਲ ਚੱਲ ਰਿਹਾ ਟਰੈਕਟਰ। ਲੀਵਰ ਦੋਏ ਥੱਲੇ ਆ ਦੇਖੋ। ਬਹੁਤ ਜ਼ਿਆਦਾ ਸੈੱਟ ਟਰੈਕਟਰ ਆ ਤੇ 9 ਫੁੱਟਾ ਬਾਈ ਆਪਾਂ ਚੱਕਰ ਸੈੱਟ ਕਰਤੇ, ਬਿਲਕੁਲ ਬੰਗ ਵਰਗੂ ਚੱਲਦਾ ਟਰੈਕਟਰ ਤੇ ਡੂੰਘਾਈ ਵੀ ਫੁੱਲ ਆ ਜੀ। ਆ ਟੋਆ ਪੱਟੀ ਬਾਈ, ਕਿੰਨਾ ਕੁ ਡੂੰਘਾ ਜਾਂਦਾ? ਆਹ ਦੇਖੋ ਜੀ, ਜੇ ਇਹਨੂੰ ਆਪਾਂ ਪੂਰਾ ਹੱਥ ਪਾਈਏ, ਆ ਦੇਖੋ ਜੀ ਮੇਰੀ ਹਥੇਲੀ ਵੀ ਪੂਰੀ ਇੰਨਾ ਡੂੰਘਾ ਜਾਂਦਾ, ਬਿਲਕੁਲ ਸੈੱਟ ਚੱਲ ਰਿਹਾ ਜੀ। ਠੀਕ ਆ।